ਉਹ ਆਪਣਾ ਬੱਚੇ ਨੂੰ ਠੀਕ ਨਹੀਂ ਕਰ ਸਕੇ ਇੰਨੇ ਸਾਲਾਂ ਦੇ ਵਿੱਚ, ਤਾਂ ਫਿਰ ਉਹ ਬਾਹਰ ਸਮਾਜ ਦਾ ਕੀ ਭਲਾ ਕਰਨਗੇ? ਕੀ ਇਹ ਜਾਇਜ਼ ਹੈ ਕਿਸੇ ਅਫਸਰ ਦੇ ਉੱਤੇ ਇਹ ਸਵਾਲ ਚੁੱਕਣਾ?
100% ਮੈਂ ਇਸ ਗੱਲ ਤੇ 100% ਸਹਿਮਤ ਹਾਂ। ਜੇ ਤੁਸੀਂ ਕਹਿ ਰਹੇ ਹੋ ਕਿ ਮੈਂ ਬਾਹਰ ਤਾਂ ਸਾਰਿਆਂ ਨੂੰ ਡੰਡੇ ਦੇ ਜ਼ੋਰ ਤੇ ਰੁਕਵਾ ਲਾਂਗਾ, ਇਹ ਡੰਡੇ ਦਾ ਜ਼ੋਰ ਨਾਲ ਨਸ਼ਾ ਨਹੀਂ ਰੁਕਦਾ। ਤੁਹਾਨੂੰ ਲੱਗਦਾ ਵੀ ਜੇ ਕਿਸੇ ਨੂੰ ਟਾਈਫਾਇਡ ਹੁੰਦਾ ਹੋਏ ਤੇ ਤੁਸੀਂ ਡਾਂਗਾ ਮਾਰਨ ਲੱਗ ਜਾਂਦੇ ਹੋ ਜਾਂ ਵੀਡੀਓ ਬਣਾ ਕੇ ਪਾ ਦਿੰਦੇ ਹੋ, ਲੋ ਜੀ ਟਾਈਫਾਇਡ ਹੋ ਗਿਆ, ਇਲਾਜ ਕਰਾਉਂਦੇ ਆ। ਤਾਂ ਨਸ਼ਾ ਵੀ ਆਖਰ ਕਿਸੇ ਇੱਕ ਮਾਨਸਿਕ ਰੋਗ ਦਾ ਨਤੀਜਾ ਜੇ ਜਿੱਥੇ ਉਸ ਥਾਂ ਤੇ ਪਹੁੰਚਿਆ, ਤਾਂ ਉਸ ਨੂੰ ਤਮਾਸ਼ਾ ਬਣਾ ਕੇ, ਵੀਡੀਓਜ਼ ਬਣਾ ਕੇ ਅਸੀਂ ਉਹਨੂੰ ਇਸ ਤਰੀਕੇ ਥੱਪੜ ਮਾਰ ਲਾਂਗੇ, ਕੁੱਟ ਲਾਂਗੇ, ਇਹ ਚੀਜ਼ਾਂ ਨਸ਼ਾ ਛਡਾਊ ਕੇਂਦਰਾਂ 'ਚ ਛਪ ਚੁੱਕੀਆਂ ਖਬਰਾਂ, ਮਾਰ ਕੁਟਾਈ ਕਰਦੇ ਆ। ਇਹ ਤਾਂ ਕਿਸੇ ਪਾਸੇ ਹੈ ਹੀ ਨਹੀਂ। ਮੈਂ ਨਿੱਕੀ ਜੀ ਗੱਲ ਤੁਹਾਨੂੰ ਦੱਸਦੀ ਹਾਂ ਵੀ ਨਸ਼ਾ ਬਾਹਰ ਜਿਹੜਾ ਛੁਡਾਉਣ ਵਾਲੇ ਦੇ ਘਰ ਵਿਚਲੀ ਗੱਲ ਲੁਕਾਈ ਗਈ, ਉਹਦਾ ਇਲਾਜ ਨਹੀਂ ਹੋਇਆ ਹੋਏਗਾ, 100% ਮੈਂ ਦੱਸ ਰਹੀ ਹਾਂ।
ਇਹ ਸਵਾਲ ਪੈਦਾ ਹੁੰਦਾ ਕਿ ਇਲਾਜ ਸ਼ਾਇਦ ਕਿਤੇ ਨਹੀਂ ਮਿਲਿਆ ਉਸ ਬੱਚੇ ਨੂੰ।
ਪਰ ਪੂਰਾ ਬਿਲਕੁਲ, ਇਹ ਬਿਲਕੁਲ ਪੋਸਿਬਿਲਿਟੀ ਕਾਫੀ ਜ਼ਿਆਦਾ ਬਣਦੀ ਹੈ ਕਿ ਤੁਸੀਂ ਆਪਣਾ ਨਾਮ ਨਾ ਖਰਾਬ ਹੋਣ ਦੇ ਚੱਕਰ 'ਚ ਵੀ ਗੱਲ ਦੱਬ ਲਈ ਜਾਏ ਤਾਂ ਇਹ ਚੀਜ਼ ਇਸ ਤਰੀਕੇ ਹੋਇਆ, ਬਜਾਏ ਕਿ ਇਲਾਜ ਕਰਨ ਦੇ ਸਗੋਂ ਉਹਨੂੰ ਹੋਰ ਦਫਨ ਕਰ ਦਿੱਤਾ ਗਿਆ। ਇਹੋ ਕੁਝ ਐਕਚੁਅਲੀ ਸਾਰੇ ਪਾਸੇ ਹੋ ਰਿਹਾ, ਤਾਂ ਹੀ ਨਸ਼ੇ ਦਾ ਕਿਸੇ ਵੀ ਥਾਂ ਤੇ ਅੰਤ ਨਹੀਂ ਹੋ ਰਿਹਾ।